ਟਰੋਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ ਐਂਡ ਡੀ ਪੀ ਨੇ ਹਮਾਇਤ ਵਾਪਸ ਲਈ سوشل میڈیا ਉਤੇ ਪਈਆਂ ਪੋਸਟਾਂ ਜੀ ਹਾਂ ਓਟਾਵਾ ਕੈਨੇਡੀਅਨ ਸਰਕਾਰ ਖਤਰੇ ਵਿੱਚ ਹੈ ਅਤੇ ਅਜਸਟਡ ਟਰੋਡੋ ਨੂੰ ਕਿਸੇ ਵੀ ਸਮੇਂ ਤਤਾਂ ਤੋਂ ਸਾਹਮਣੇ ਕੀਤਾ ਜਾ ਸਕਦਾ ਹੈ ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ ਜੋ ਕਿ ਪਾਰਟੀਆਂ ਵੱਲੋਂ ਸਮਰਥਕ ਵਾਪਸ ਲੈਣ ਤੋਂ ਬਾਅਦ ਉਨ੍ਹਾਂ ਦੀ ਪਾਰਟੀ ਘਟ ਗਿੰਤੀ ਦੇ ਗਈ ਹੈ ਕੈਨੇਡਾ ਵਿੱਚ ਖੱਬੇ ਪੱਖੀ ਪਾਰਟੀ ਐਨ ਡੀਪੀ ਦੇ ਮੁਖੀ ਜਗਮੀਤ ਸਿੰਘ ਦੇ ਨੇ ਟਰੋਡੋ ਦੀ ਲਿਬਰਲ ਪਾਰਟੀ ਨਾਲ ਆਪਣਾ ਸਮਝੌਤਾ ਖਤਮ ਕਰ ਦਿੱਤਾ ਹੈ ਦੋਵੇਂ ਪਾਰਟੀਆਂ 2022 ਤੋਂ ਗਠਜੋੜ ਵਿੱਚ ਸਨ ਅਤੇ ਟਰੋਡੋ ਨੇ ਕਈ ਮੌਕਿਆਂ ਤੇ ਜਗਮੀਤ ਸਿੰਘ ਨੂੰ ਆਪਣਾ ਸੱਚਾ ਸਾਥੀ ਦੱਸਿਆ ਸੀ ਸਿੰਘ ਦੇ ਅਚਾਨਕ ਸਮਰਥਕ ਵਾਪਸ ਲੈਣ ਨਾਲ ਟਰੋਡੋ ਹੈਰਾਨ ਹੈ ਐਨ ਡੀ ਪੀ ਦੇ ਇਸ ਕਦਮ ਕਾਰਨ ਟਰੋਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ ਹਾਲਾਂਕਿ ਟਰੋਡੋ ਨੇ ਭਰੋਸਾ ਜਤਾਇਆ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਆਪਣੀ ਸਰਕਾਰ ਨੂੰ ਡਿੱਗਣ ਨਹੀਂ ਦੇਣਗੇ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਜਾਰੀ ਹੋਏ ਸਰਵੇਖਣਾਂ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਹੁਣ ਚੋਣਾਂ ਹੁੰਦੀਆਂ ਹਨ ਤਾਂ ਟਰੋਡੋ ਦੀ ਲਿਬਰਲ ਪਾਰਟੀ ਬੁਰੀ ਤਰ੍ਹਾਂ ਹਾਰ ਜਾਵੇਗੀ ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ